ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਖਾਈ, ਖਾਈ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਦੇ ਪਿੰਡ ਜਿਹੜੇ ਰਹਿ ਜਾਂਦੇ ਉਹਦੇ ਚ ਪੱਤੋ ਹੀਰਾ ਸਿੰਘ ਵਾਲਾ, ਇਹ ਤੋਂ ਇਲਾਵਾ ਗਾਜੀਆਣਾ, ਨਿਹਾਲ ਸਿੰਘ ਵਾਲੇ ਦੇ ਨਾਲ ਇੱਕ ਪਿੰਡ ਮਧੇਕੇ ਹੈ ਤੇ ਉਹ ਵੀ ਇਸ ਪਿੰਡ ਦੇ ਬਿਲਕੁਲ ਨਾਲ ਹੈ। ਵੈਸੇ ਰੌਂਤਾ ਪਿੰਡ ਵੀ ਇਹਦੇ ਨੇੜੇ ਹੈ। ਸੋ ਖਾਈ ਪਿੰਡ ਦੇ ਵਿੱਚੋਂ ਅੱਜ ਇਹ ਵੀਡੀਓ ਬਣਾ ਰਹੇ ਹਾਂ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਤੀਜੀ ਜਾਂ ਚੌਥੀ ਵੀਡੀਓ ਬਾਈ ਕੋਲੋਂ ਬਣ ਰਹੀ ਹੋਊਗੀ, ਕਿਉਂਕਿ ਇਹ ਵੀਰ ਘਰੇ ਮੱਝਾਂ ਰੱਖਦਾ ਹੈ। ਨਗ ਇੰਨੇ ਕੁ ਹੁੰਦੇ ਆ ਵੀ ਜਿਵੇਂ ਕੱਟੀਆਂ ਝੋਟੀਆਂ ਮਗਰ ਵੀਰ ਤਿਆਰ ਕਰੀ ਜਾਂਦਾ, ਉਹਨਾਂ ਚੋਂ ਜਦੋਂ ਇੱਕ ਅੱਧਾ ਪਸ਼ੂ ਵੱਧ ਤਿਆਰ ਹੋ ਜੇ, ਜਗ੍ਹਾ ਉਨੀ ਕੁ ਹੁੰਦੀ ਹੈ ਘਰਾਂ ਦੇ ਵਿੱਚ ਅੱਜ ਕੱਲ੍ਹ, ਤਾਂ ਫਿਰ ਉਹ ਪਸ਼ੂ ਬਾਈ ਸੇਲ ਕਰ ਲੈਂਦਾ। ਹੋਮ ਬਰੀਡ ਹੀ ਹੈ ਬਹੁਤੀਆਂ ਮੱਝਾਂ ਇਸ ਵੀਰ ਦੀਆਂ ਜਿਹੜੀਆਂ ਘਰੇ ਰੱਖੀਆਂ ਹੋਈਆਂ। ਵੱਡੀ ਸਭ ਤੋਂ ਮੱਝ ਇਹ ਤੋਂ ਅੱਗੇ ਜਿਹੜੀ ਬਰੀਡਿੰਗ ਬਾਈ ਨੇ ਕੀਤੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੱਕ ਇਹ ਤੁਹਾਨੂੰ ਝੋਟੀ ਦਿਖਾਉਣੀ ਹੈ ਤੇ ਬਿਲਕੁਲ ਹੀ ਇਹ ਤਾਜ਼ੀ ਸੂਈ ਵੀ ਹੈ। ਹਾਲਾਂਕਿ ਜੇ ਤੁਸੀਂ ਬੱਚੇ ਨੂੰ ਦੇਖੋਗੇ ਤਾਂ ਬਹੁਤ ਨਰੋਏ ਬੱਚੇ ਨੂੰ ਇਹਨੇ ਜਨਮ ਦਿੱਤਾ ਹੈ। ਹਜੇ ਪੂਰਾ ਸਿੱਧਾ ਬੱਚਾ ਖੜਦਾ ਨਹੀਂ, ਕਿਉਂਕਿ ਹਜੇ ਤਾਜ਼ੀ ਸੂਈ ਵੀ ਮੱਝ ਤੁਹਾਨੂੰ ਦਿਖਾਉਣੀ ਹੈ। ਇਹਦੇ ਬਾਰੇ ਗੱਲਬਾਤ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆ ਜੇ, ਤਸੱਲੀ ਕਰਨ ਦਾ ਹੱਕ ਹੈ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਨੰਬਰ ਬਾਈ ਦਾ ਮੈਂ ਸਕਰੀਨ ਉੱਤੇ ਚਲਾ ਦੂੰਗਾ। ਮਿਲਦੇ ਹਾਂ ਬਾਈ ਨੂੰ ਤੇ ਕਰਦੇ ਹਾਂ ਗੱਲਬਾਤ। ਕੁਲਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੁਲਵਿੰਦਰ, ਅੱਜ ਇੱਕ ਝੋਟੀ ਵੇਚਣ ਲੱਗੇ ਆਪਾਂ।
ਹਾਂ।
ਘਰ ਦੀ ਆਪਣੀ ਇਹ?
ਹਾਂਜੀ ਜਗਜੀਤ ਵੀਰੇ, ਘਰ ਦੀ ਹੈ ਜੀ।
ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਆ ਜੀ।
ਦੂਜਾ ਸੂਆ। ਕਦੋਂ ਕਦੀ ਸੂਈ ਵੀ ਹੈ ਹੁਣ ਇਹ?
ਇਹ ਸ਼ਾਮ ਨੂੰ ਸੂਈ ਹੈ, ਰਾਤ ਨੂੰ ਜੀ।
ਕੱਲ ਵਾਲੀ ਸ਼ਾਮ ਨੂੰ ਜਾਣੀ ਇਹ ਸੂਈ ਹੈ।
ਹਾਂਜੀ, ਰਾਤ।
ਠੀਕ ਹੈ। ਅੱਛਾ ਬਾਈ, ਪਹਿਲੇ ਸੂਏ ਘਰੇ ਸੀ, ਕਿੰਨਾ ਕੁ ਦੁੱਧ ਚੋਇਆ ਇਹਦਾ?
ਇਹਨੇ 16 17 ਦੇ ਵਿੱਚ ਵਿੱਚ ਦਿੱਤਾ ਜੀ।
ਪਹਿਲੇ ਸੂਏ?
ਹਾਂਜੀ।
ਠੀਕ ਹੈ। ਹੁਣ ਇਹ ਉਮਰ ਤਾਂ ਇਹਦੀ ਵੈਸੇ ਹੁਣ ਵੀ ਛੋਟੀ ਲੱਗਦੀ ਹੈ। ਪਹਿਲੇ ਸੂਏ ਦੰਦੋਂ ਕਿਵੇਂ ਸੀ ਜਦੋਂ ਸੂਈ ਸੀ?
ਇਹ ਦੋ ਦੰਦ ਸੀਗੀ ਜੀ।
ਦੋ ਦੰਦ ਦਾ ਇੰਨਾ ਦੁੱਧ ਰਿਹਾ?
ਹਾਂਜੀ।
ਠੀਕ ਹੈ। ਅੱਛਾ, ਕਿਤੇ ਚੁਆਈ ਤਾਂ ਨਹੀਂ ਕਰਾਈ ਜਾਂ ਕੋਈ ਮੇਲੇ ਮੂਲੇ ਚ?
ਨਹੀਂ ਜੀ, ਚਵਾਈ ਵੈਸੇ ਅਸੀਂ ਕਰਵਾਉਣੀ ਸੀਗੀ, ਡਾਕਟਰ ਤਰਿੰਦਰ ਸੰਧੂ ਵਾਲੇ ਜਿਹੜੇ ਆਪਣੇ ਰਿਸ਼ਤੇਦਾਰ ਆ ਜੀ, ਉਹਨਾਂ ਨੇ ਆਖਿਆ ਸੀ ਵੀ ਮੇਲੇ ਤੇ ਪਾ ਲਾਂਗੇ ਜੀ, ਪਰ ਉਹ ਹਾਂਜੀ, ਬਜ਼ੁਰਗ ਥੋੜੇ ਜਿਹੇ ਬਿਮਾਰ ਹੋ ਗਏ ਸੀਗੇ ਜੀ, ਤੇ ਤਾਂ ਕਰਕੇ ਟਾਈਮ ਨਹੀਂ ਲੱਗਿਆ ਜੀ।
ਅੱਛਾ, ਧਨੌਲੇ ਮੇਲੇ ਤੇ ਪਾਉਣੀ ਸੀ? ਅੱਛਾ, ਫਿਰ ਲੈ ਕੇ ਨਹੀਂ ਗਏ।
ਇੱਕ ਇਕੱਲੇ ਆ, ਥੋੜਾ ਜਿਹਾ ਪਸ਼ੂਆਂ ਦਾ ਜ਼ਿਆਦਾ ਹੋ ਜਾਂਦਾ ਜੀ ਕੰਮ ਧੰਦਾ, ਖੇਤੀ ਦੇ ਵੀ ਆ ਨਾਲ ਹੀ।
ਠੀਕ ਹੈ। ਅੱਛਾ ਕੁਲਵਿੰਦਰ ਬਾਈ, ਇਹ ਇੱਕ ਗੱਲ ਦੱਸਿਓ ਵੀ ਇਹਦੀ ਆਪਣੇ ਕੋਲ ਸੀਮਨ ਡਿਟੇਲ ਹੈ, ਕਿਹੜੇ ਬੁੱਲ ਦੀ ਹੈ ਝੋਟੀ?
ਹਾਂਜੀ ਹਾਂਜੀ।
ਕਿਹੜੇ ਬੁੱਲ ਦੀ ਹੈ ਇਹ?
ਇਹ M466 ਦੀ ਹੈ ਜੀ।
M466 ਦੀ ਆ ਸਟਰਾ ਦੋਸਤੋ ਬਾਈ ਦੇ ਹੱਥ 'ਚ ਹੈ ਤੇ ਮੇਰੇ ਖਿਆਲ 'ਚ 20 ਦਾ ਬਣਿਆ ਹੋਇਆ ਸਿੱਕਾ ਇਹ ਹੈ ਨਾ?
ਹਾਂਜੀ। ਹਾਂਜੀ।
ਪ੍ਰਿੰਟਿੰਗ ਜਿਹੜੀ ਹੈ, ਵੇਖਿਓ ਮਾੜੀ ਡੇਟ ਇੱਥੇ M466 ਵਾਲੇ ਤੇ।
ਹਾਂਜੀ, 4/6/20 ਜੀ।
4/6/2020 ਦਾ ਸਿੱਕਾ ਹੈ।
ਹਾਂਜੀ, ਇਹ ਤਾਂ ਇਹ ਪਹਿਲੇ ਸੂਏ ਦੀ ਹੈ ਜੀ, ਆਪਣੀ ਮੱਝ ਦੀ ਹੈ ਜੀ।
ਜਿਹੜੀ ਵੱਡੀ ਮੱਝ ਹੈ, ਮੈਂ ਉਹ ਦਿਖਾਊਂਗਾ ਬਾਅਦ ਚ।
ਹਾਂਜੀ।
ਅੱਛਾ, ਇਹ ਜਿਹੜਾ ਬੱਚਾ ਦਿੱਤਾ ਉਹ ਕੀ ਦਿੱਤਾ ਇਹਨੇ?
ਇਹਨੇ ਹੀ 4354 ਦਾ ਜੀ।
ਇਹ ਬੱਚਾ ਮੇਲ ਹੈ ਕੱਟਾ?
ਹਾਂਜੀ, ਮੇਲ ਹੈ ਜੀ।
4354 ਦਾ।
ਹਾਂਜੀ।
ਦੋਸਤੋ 4354 ਨੰਬਰ ਬੁੱਲ ਉਹਦਾ ਬੱਚਾ ਕੱਟਾ ਹੈ ਤੇ ਜੈਡ ਬਲੈਕ ਹੈ, ਕੋਈ ਵੀ ਵਾਲ ਪੂਛ ਵਾਈਟ ਨਹੀਂਗਾ। ਬਣਤਰ ਦੇਖੋ, ਬੜਾ ਨਰੋਆ ਬੱਚਾ ਇਸ ਝੋਟੀ ਨੇ ਦਿੱਤਾ। ਤੇ ਜਿਹੜੀ ਇਹਦੀ ਮਾਂ ਉਹ ਵੀ ਬਾਈ ਦੇ ਕੋਲ ਹੈ। ਬਾਈ ਇਸ ਮੱਝ ਦੀ ਧੀ ਹੈ ਇਹ?
ਹਾਂਜੀ ਹਾਂ।
ਠੀਕ ਹੈ, ਇਹਦਾ ਦੁੱਧ ਦਾ ਕੀ ਰਿਕਾਰਡ ਹੈ ਕੁਲਵਿੰਦਰ ਬਾਈ?
ਇਹਦਾ ਬਈ ਇਹ ਬਾਈ ਬੂਈ ਤੇ ਚੱਲਦੀ ਸੀਗੀ, ਪਰ ਬਾਅਦ ਚ ਇਹ ਹੁਣ ਵੱਡੀ ਹੋ ਗਈ ਕਰਕੇ ਥੋੜਾ ਜਿਹਾ ਚਲੋ ਸਿਸਟਮ ਇੱਕ ਜਦੋਂ ਦਾ ਸਾਈਲੇਜ ਪੈਣ ਲੱਗ ਗਿਆ ਜੀ, ਉਦੋਂ ਦਾ ਥੋੜਾ ਜਿਹਾ ਦੁੱਧ ਤੋੜ ਗਈਆਂ ਜੀ।
ਹਾਂ,
ਪਹਿਲਾਂ ਜਦੋਂ ਹਰੇ ਪਾਉਂਦੇ ਸੀ ਆਪਾਂ ਉਦੋਂ ਦੁੱਧ ਬਹੁਤ ਦਿੰਦੀਆਂ ਸੀਗੀਆਂ ਜੀ।
ਅੱਛਾ, ਉਦੋਂ 22 ਕਿਲੋ ਵਾਂਗੂ ਦੇਣ ਦੀ।
ਹਾਂਜੀ, 22 ਲੀਟਰ ਆਪਾਂ ਇਹਨੇ ਤੀਜੇ ਸੂਏ ਅਸੀਂ 22 ਲੀਟਰ ਚੁਆਈ ਇਹਦਾ।
ਅੱਛਾ, ਤੀਜੇ ਸੂਏ 22 ਲੀਟਰ ਦੁੱਧ ਪਿਆ।
ਹਾਂਜੀ, ਪਹਿਲੇ ਇਹਨੇ 16 ਦਿੱਤਾ ਸੀਗਾ, ਦੂਜੇ ਨੇ 18, ਤੀਜੇ ਨੇ 22 ਦਿੱਤਾ ਸੀਗਾ ਜੀ।
ਠੀਕ ਹੈ। ਅੱਛਾ ਬਾਈ, ਜਿਹੜੀ ਹੁਣ ਆਪਾਂ ਝੋਟੀ ਵੇਚਣੀ ਹੈ, ਆਪਾਂ ਸਵੇਰ ਵੀਡੀਓ ਬਣਾ ਰਹੇ ਹਾਂ, ਟਾਈਮ ਮੇਰੇ ਖਿਆਲ ਚ 9 ਦੇ ਆਸ-ਪਾਸ ਦਾ ਹੋ ਗਿਆ ਹੋਣਾ। ਇਹਦੀ ਚਵਾਈ ਹੋਈ ਵੀ ਹੈ?
ਚਵਾਈ ਅਸੀਂ ਥੋੜਾ ਹੀ ਕੱਢਿਆ ਜੀ ਦੁੱਧ, ਬੱਚੇ ਨੂੰ ਪਿਆ ਕੇ ਬਸ ਕਿਲੋ 1.5 ਕਿਲੋ ਬੋਲਾ ਕੱਢਿਆ ਜੀ।
ਅੱਛਾ, ਠੀਕ ਹੈ।
ਸ਼ਾਮ ਨੂੰ ਵੀ ਬੱਚੇ ਨੂੰ ਪਿਆਦਾ ਜੀ, ਸੁਬਾਹ ਵੀ ਪਿਆ ਬਾਈ।
ਅੱਛਾ, ਬੱਚਾ ਰਜਾਇਆ ਹੋਇਆ ਹੁਣ?
ਹਾਂਜੀ ਹਾਂਜੀ
ਠੀਕ ਹੈ ਦੋਸਤੋ, ਬੱਚੇ ਨੇ ਰੱਜ ਕੇ ਪੀਤਾ ਹੈ ਤੇ ਸਵੇਰ ਇਹਦਾ ਜਿਹੜਾ ਉਹ ਦੁੱਧ ਕਿਲੋ 1.5 ਕਿਲੋ ਬਾਈ ਹੋਰਾਂ ਨੇ ਚੋਇਆ ਵੀ ਹੈ। ਤਾਂ ਦੋਸਤੋ ਇੱਕ ਹੋਰ ਚੀਜ਼ ਧਿਆਨ ਚ ਲਿਆ ਦਿਆਂ ਵੀ ਜਿਹੜਾ ਮੱਥਾ ਥੋੜਾ ਜਿਹਾ ਤੁਹਾਨੂੰ ਘਸਿਆ ਦਿੰਦਾ, ਇਹ ਬਲੈਕ ਹੈ, ਇਹ ਖੁਰਲੀ ਨਾਲ ਘਸਾਇਆ। ਕੁਲਵਿੰਦਰ ਬਾਈ, ਖੁਰਲੀ ਨਾਲ ਘਸਾ ਲਈ?
ਹਾਂਜੀ, ਖੁਰਲੀ ਨਾਲ ਘਸਾ ਲਈ।
ਵੈਸੇ ਕੋਈ ਚਿੱਟਾ ਤਾਂ ਨਹੀਂ ਇੱਥੋਂ?
ਇਹ ਪਹਿਲਾਂ ਨਹੀਂ, ਪਹਿਲਾਂ ਨਹੀਂ, ਇਹ ਦਰਦ ਵੇਲੇ ਨਾ ਜਦੋਂ ਸੂੰਦੀ ਸੀਗੀ ਤਕਲੀਫ ਕਰਕੇ ਥੋੜਾ ਜਿਹਾ ਉਦੋਂ ਕਰਦੀ ਸੀਗੀ ਬੱਚੇ ਨੂੰ।
ਅੱਛਾ, ਓਕੇ। ਸੋ ਦੋਸਤੋ ਜਦੋਂ ਸੂਣ ਦੇ ਨੇੜ ਸੀ ਤੇ ਉਦੋਂ ਬੱਚਾ ਜ਼ਿਆਦਾ ਹੈਵੀ ਸੀਗਾ, ਤੇ ਉਦੋਂ ਪਸ਼ੂ ਦੇ ਦਰਦ ਜਿਹੜਾ ਉੱਠਦਾ ਉਹਦੇ ਨਾਲ ਇਹਨੇ ਮੱਥਾ ਇੱਥੋਂ ਘਸਾਇਆ।
ਆ ਜ਼ਖਮ ਅਜੇ ਹੁਣੇ ਤੇਲ ਲਾਇਆ ਕਰਕੇ ਆ ਜ਼ਖਮ ਲਾਲ ਸੀਗੇ, ਹੁਣੇ ਇਹਨੇ ਕੱਲ ਹੀ ਘਸਾਇਆ ਜੀ।
ਅੱਛਾ, ਓਕੇ। ਤੋਰ ਕੇ ਬਾਈ, ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਂਦੇ ਆ।
ਜ਼ਿਆਦਾ ਦਰਦ ਆ।
ਰੇਟ ਇਹਦਾ ਕੁਲਵਿੰਦਰ ਬਾਈ ਕੀ ਰੱਖਾਂਗੇ ਆਪਾਂ?
ਰੇਟ ਬਾਈ ਫੋਨ ਤੇ ਹੀ।
ਓਕੇ, ਸੋ ਰੇਟ ਫੋਨ ਤੇ ਆ ਦੋਸਤੋ, ਤੋਰ ਕੇ ਝੋਟੀ ਦਿਖਾ ਦਿੰਨੇ ਆ। ਸੂਆ ਦੂਜਾ ਸੂਪੀ, ਹਜੇ ਦੰਦੋਂ ਵੀ ਸ਼ਾਇਦ 6 ਦੰਦ ਹੀ ਹੈ, ਬਾਕੀ ਆ ਕੇ ਤੁਸੀਂ ਦੇਖ ਲਿਓ। ਬਹੁਤ ਸੋਹਣਾ ਇਹਦਾ ਕੱਦ ਕਾਠ ਹੈ, ਹਵਾਨੇ ਦੀ ਬਣਾਵਟ ਤੁਸੀਂ ਇਹਦੀ ਦੇਖ ਲਓ। ਕੇਰਾਂ ਜਦੋਂ ਪਸ਼ੂ ਤਾਜ਼ਾ ਸੂਇਆ ਹੋਇਆ ਹੁੰਦਾ, ਮੱਝ ਹੈ ਚਾਹੇ ਗਾਂ, ਹਵਾਨਾ ਥੋੜਾ ਜਿਹਾ ਢਿੱਲਾ ਕਰ ਜਾਂਦਾ ਪਸ਼ੂ, ਕਿਉਂਕਿ ਦੁੱਧ ਜਦੋਂ ਨਿਕਲ ਜਾਂਦਾ। ਸੋ ਜਦੋਂ ਸੂਣ ਵਾਲਾ ਹੁੰਦਾ ਉਦੋਂ ਜੋਸ਼ ਨਾਲ ਹਵਾਨਾ ਪੂਰਾ ਭਰਿਆ ਹੋਇਆ ਹੁੰਦਾ। ਚੰਗੇ ਕੱਦ ਕਾਠ ਦੀ ਝੋਟੀ ਹੈ, ਪੂਰੀ ਉੱਚੀ ਲੰਬੀ, ਥਣ ਸੋਹਣੇ ਆ, ਦੁੱਧ ਪਹਿਲੇ ਸੂਏ ਬੜਾ ਚੰਗਾ ਵੀਰ ਦੱਸਦਾ, ਬਾਕੀ ਤੁਸੀਂ ਦੇਖੋ ਵੀ ਤੁਸੀਂ ਕਿੰਨਾ ਚੋਲੋਗੇ। ਇਸ ਟਾਈਮ ਇਹ ਤੁਹਾਨੂੰ ਗੱਭਣਾ ਵਾਂਗੂ ਹੀ ਦਿਖਾ ਰਹੇ ਆ, ਕਿਉਂਕਿ ਹਜੇ ਸੂ ਕੇ ਹੀ ਹਟੀ ਹੈ ਦੋਸਤੋ, ਰਾਤ ਸੂਈ ਹੈ ਇਹ ਕੱਲ ਸ਼ਾਮ ਨੂੰ, ਤੇ ਇਹ ਤੁਸੀਂ ਗੱਭਣ ਹੀ ਮੰਨ ਲਓ, ਹੁਣ ਤਾਂ ਥਣ ਹੀ ਪਾਸ ਹੋਣਗੇ। ਦੁੱਧ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਕੁਲਵਿੰਦਰ ਇੱਕ ਗੇੜਾ ਹੋਰ ਕਢਾ ਦਈਏ ਬਈ ਆਪਾਂ।
ਓਕੇ।
ਵੈਸੇ ਸੀਲ ਸ਼ਰੀਫ ਹੈ ਝੋਟੀ ਦੋਸਤੋ, ਇਹ ਗੱਲ ਧਿਆਨ ਚ ਲਿਆ ਦਿਆਂ।
ਹਾਂ ਤੇ ਵਿਹੜੇ 'ਚ ਮੀਂਹ ਪੈਂਦਾ ਜੀ, ਕੋਈ ਖੜਾ ਕੇ ਥਣ ਖਿੱਚੀ ਚੱਲੋ, ਕੁਛ ਨਹੀਂ ਕਹਿੰਦੀ, ਸੰਗਲ ਛੱਡ ਕੇ ਜੀ ਜਿਵੇਂ ਮਰਜ਼ੀ ਚੋਲੇ।
ਅੱਛਾ, ਤੋ ਦੋਸਤੋ ਬਾਹਰ ਬਾਰਿਸ਼ ਜ਼ਿਆਦਾ ਜ਼ੋਰ ਦੀ, ਅਸੀਂ ਕੱਢਿਆ ਨਹੀਂ ਬਾਹਰ ਇਹਨੂੰ।
ਬਹੁਤ ਜ਼ਿਆਦਾ ਸੀਲ ਹੈ।
ਤਾਜ਼ਾ ਸੂਆ ਪਸ਼ੂ ਕਣੀਆਂ ਉੱਤੇ ਨਾ ਹੀ ਪੈਣ ਤਾਂ ਚੰਗੀਆਂ ਹੁੰਦੀਆਂ। ਸੋ ਚੰਗੇ ਦੁੱਧ ਵਾਲੀ ਮੱਝ ਦੀ ਇਹ ਧੀ, ਚੰਗੇ ਦੁੱਧ ਵਾਲੀ ਆਪ ਝੋਟੀ ਬਾਈ ਕੋਲ ਵਿਕਰੀ ਵਾਸਤੇ ਹੈ। ਪਸੰਦ ਜਿਹਨੂੰ ਆਵੇ ਤਾਂ ਕੰਟੈਕਟ ਕਰ ਲਿਓ। ਥਣ ਹਵਾਨਾ ਤੁਹਾਨੂੰ ਦੋਨਾਂ ਸਾਈਡ ਤੋਂ ਇਹਦਾ ਦਿਖਾਤਾ ਮੈਂ, ਬਾਕੀ ਢਾਂਚਾ ਤੁਸੀਂ ਇਹਦਾ ਹੁਣ ਦੇਖ ਰਹੇ ਹੋ।
ਤੋ ਉੱਚੀ ਲੰਬੀ ਫੁੱਲ ਆ ਦੋਸਤੋ, ਲੰਬਾਈ ਚੰਗੀ ਹੈ, ਥਣ ਦੋਨਾਂ ਸਾਈਡ ਤੋਂ ਤੁਹਾਨੂੰ ਦਿਸ ਗਏ ਹੋਣਗੇ। ਬਾਕੀ ਹਵਾਨੇ ਦਾ ਰੁੱਖ ਹੁਣ ਤੁਸੀਂ ਵੀਡੀਓ ਤੋਂ ਦੇਖ ਹੀ ਰਹੇ ਹੋ। ਚੰਗੀ ਲੱਗੇ ਤਾਂ ਕੰਟੈਕਟ ਕਰ ਲਿਓ ਬਾਈ ਦੇ ਨਾਲ, ਤੇ ਨੰਬਰ ਵੀਰ ਦਾ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ। ਬੰਦ ਹੋ ਬਾਈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਇਹ ਝੋਟੀ ਤੁਹਾਨੂੰ ਦਿਖਾਉਣੀ ਸੀ ਤੇ ਇਹ ਬਿਲਕੁਲ ਤਾਜੀ ਤੇ ਦੂਜਾ ਸੂਆ ਸੂਈ ਹੋਈ ਹੈ। ਕੱਟਾ ਫੇਰ ਤੁਹਾਨੂੰ ਇੱਕ ਵਾਰ ਜੇ ਮੈਂ ਦਿਖਾਵਾਂ ਤਾਂ ਇੱਕ ਦਿਨ ਦਾ ਬੱਚਾ, ਸਾਈਜ਼ ਦੇਖੋ ਬੱਚੇ ਦਾ। ਹਵਾਨਾ ਮੱਝ ਦਾ ਪਾਸੇ ਨਹੀਂ ਜਾਂਦੀਗਾ ਵੀ ਤੁਸੀਂ ਦੇਖ ਲਓ।
ਬਹੁਤ ਜ਼ਿਆਦਾ ਸੀਲ ਆਈ, ਜਿਵੇਂ ਮਰਜ਼ੀ ਪਾਉਂਦੀ ਵਿਹੜੇ 'ਚ ਖੜਾ ਕੇ ਝੋਲ ਗਈ ਇਹਨੂੰ, ਕੋਈ ਚੱਕਰ ਹੀ ਨਹੀਂ।
ਅੱਛਾ ਦੋਸਤੋ, ਸੀਲ ਸ਼ਰੀਫ ਇੰਨੀ ਕਿਹਾ ਵੀ ਭਾਵੇਂ ਬਾਈ ਕਹਿੰਦਾ ਵਿਹੜੇ 'ਚ ਖੜਾ ਕੇ ਝੋਲ ਗਏ, ਮੱਝਾਂ ਦੇ ਥਣਾਂ ਨੂੰ ਐਵੇਂ ਹੱਥ ਪਾਉਣਾ ਬਹੁਤ ਔਖਾ ਹੈ।
ਹਾਂਜੀ, ਖੁੱਲੀ ਛੱਡ ਗਈ, ਬਹੁਤ ਜ਼ਿਆਦਾ ਨਰਮ ਆਈ।
ਠੀਕ ਹੈ, ਤੋ
ਮੈਂ ਤਾਂ ਨਾਲੇ ਮੈਨੂੰ ਚੋਣੀ ਨਹੀਂ ਆਉਂਦੀ ਕਿਤੇ, ਮੈਂ ਚੋਈ ਨਹੀਂ, ਇੰਨੀ ਜ਼ਿਆਦਾ ਪੋਲੀ ਧਾਰ ਆਈ, ਆਪਦੇ ਆਪ ਹੀ ਨਿਕਲਦੀ ਆਈ ਲੈ।
ਅੱਛਾ ਅੱਛਾ ਦੋਸਤੋ, ਧਾਰਾਂ ਵੀ ਮਾਰ ਕੇ ਭੈਣ ਦਿਖਾ ਦੂ।
ਮੈਂ ਕਦੀ ਚੋਈ ਨਹੀਂ ਨਾਲੇ, ਬਹੁਤ ਜ਼ਿਆਦਾ ਪੋਲੀ ਧਾਰ ਆਈ।
ਠੀਕ ਹੈ, ਅਗਲੇ ਥਣਾਂ ਚੋਂ ਭੈਣੇ, ਪਿਛਲੇ ਥਣਾਂ ਚੋਂ ਵੀ ਮਾਰਿਓ ਤੁਹਾਨੂੰ। ਠੀਕ ਹੈ, ਤੋ ਬਿਲਕੁਲ ਪੋਲੀ ਚੁਆਈ ਦੀ ਦੋਸਤੋ ਇਹ ਝੋਟੀ। ਠੀਕ ਹੈ ਭੈਣੇ, ਤੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਝੋਟੀ ਤੁਹਾਨੂੰ ਦਿਖਾਉਣੀ ਸੀ ਤੇ ਇਹਦਾ ਬੱਚਾ ਜਿਹੜਾ ਉਹ ਜੈਡ ਬਲੈਕ ਹੀ ਹੈ, ਮਤਲਬ ਪੂਛ ਵੀ ਸਾਰੀ ਕਾਲੀ ਹੈ ਇਸ ਕੱਟੇ ਦੀ। ਚੰਗਾ ਸੋਹਣਾ ਬੱਚਾ ਦੋਸਤੋ। ਸੀਮਨ ਸਟਰਾ ਜਿਹੜੇ ਹੁੰਦੇ ਆ ਉਹ ਦੋਨੇ ਹੀ ਹੈਗੇ ਆ ਇਸ ਮੱਝ ਦਾ ਵੀ, ਤੇ ਜਿਹੜਾ ਬੱਚੇ ਨੂੰ ਜਨਮ ਦਿੱਤਾ ਉਹ ਸਟਰਾ ਵੀ ਬਾਈ ਹੋਰਾਂ ਦੇ ਕੋਲ। ਧੰਨਵਾਦ।